ਸੱਟ ਤੋਂ ਬਚਾ ਰਿਹਾ ਇਸ ਵਾਰ, ਕਿਉਂਕਿ ਪਿਛਲੀ- ਪਿਛਲੀ ਵਾਰ ਤਾਂ ਘੋੜਾ ਧੋਖਾ ਦੇ ਗਿਆ ਸੀ।
ਸਾ- ਨਹੀਂ ਨਹੀਂ, ਘੋੜਾ ਤੇ ਕਦੀ ਨਹੀਂ ਧੋਖਾ ਦਿੰਦਾ, ਪਰ ਹਾਂਜੀ ਸੱਟ ਜਦੋਂ ਐਕਸ਼ਨ ਕਰਦੇ ਹਾਂ ਸੱਟ ਲੱਗਦੀ ਹੈ ਭਾਜੀ, ਤੇ ਉਹ ਉਹ ਤੋਂ ਉਹ ਬਚਾਅ ਨਹੀਂ ਰੱਖਿਆ ਜਾ ਸਕਦਾ।
ਮੋਸਟਲੀ ਮੂਵੀਆਂ ਮੈਂ ਅੱਧਾ ਕੁ ਘੰਟਾ ਦੇਖਦਾ, ਪਰ ਇਹਦੀ ਮੂਵੀ ਮੈਂ ਪੂਰੀ ਦੇਖੀ। ਤੇ ਫਿਰ ਮੈਂ ਦਲਜੀਤ ਵੀਰ ਨੂੰ ਕਿਹਾ, ਮੈਂ ਕਿਹਾ ਵੀ ਯਾਰ ਇਹ ਬੰਦਾ ਜਿਹੜਾ ਨਾ ਵੀ ਡਾਇਰੈਕਸ਼ਨ ਤੇ ਮੂਵੀ ਵੀ ਇਹਦੇ ਨਾਲ ਕੰਮ ਕਰਨਾ।
ਬੇਸਿਕਲੀ ਇਹ ਫੈਮਿਲੀ ਡਰਾਮਾ ਮੂਵੀ ਆ। ਜਦੋਂ ਤੁਸੀਂ ਇਹਨੂੰ ਫੈਮਿਲੀ ਨਾਲ ਇੰਜੋਏ ਕਰੋਗੇ, ਤੁਹਾਨੂੰ ਉਹ ਸਾਰੀਆਂ ਚੀਜ਼ਾਂ ਅ, ਦੇਖਣ ਨੂੰ ਤੇ ਮਹਿਸੂਸ ਹੋਣਗੀਆਂ ਜਿਹੜੀਆਂ ਤੁਸੀਂ ਆਪਣੇ ਘਰ ਦੇ ਵਿੱਚ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਤੁਸੀਂ ਜਿਹੜਾ ਰਿਸ਼ਤਾ ਉਹਦੇ ਨਾਲ ਰੱਖਦੇ ਹੋ, ਉਹੀ ਰਿਸ਼ਤਾ ਤੁਹਾਨੂੰ ਇਸ ਫਿਲਮ ਦੇ ਵਿੱਚ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇਹਦਾ ਮੇਨ ਫੋਕਸ ਅਸੀਂ ਇਹ ਨਹੀਂ ਰੱਖਿਆ ਕਿ ਅਸੀਂ ਬਹੁਤ ਐਕਸ਼ਨ ਇੱਦਾਂ ਕਰਨਾ। ਹਾਂ, ਹਾਲਾਤ ਇੱਦਾਂ ਦੇ ਨੇ, ਉਸ ਹਾਲਾਤ ਦੇ ਵਿੱਚ ਉੱਦਾਂ ਦੀਆਂ ਚੀਜ਼ਾਂ ਜਿੱਦਾਂ ਦੀਆਂ ਚਾਹੀਦੀਆਂ ਨੇ ਉਸ ਕਰੈਕਟਰ ਨੂੰ, ਉਹ ਪੂਰੀਆਂ ਅਸੀਂ ਕੋਸ਼ਿਸ਼ ਕੀਤੀ ਆ ਕਰਨ ਦੀ ਐਂਡ ਉਹਦੇ ਐਕਸਟਰੀਮ ਤੱਕ ਕਰਨ ਦੀ ਕੋਸ਼ਿਸ਼ ਕੀਤੀ ਆ। ਜੇ ਉਹ ਇਮੋਸ਼ਨ ਦੀ ਗੱਲ ਕੀਤੀ ਜਾਵੇ, ਜੇ ਉਹ ਡੈਪਥ ਦੀ ਗੱਲ ਕੀਤੀ ਜਾਵੇ ਤੇ ਉਹ ਵੀ ਐਕਸਟਰੀਮ ਆ, ਜੇ ਉਹ ਐਕਸ਼ਨ ਦੀ ਗੱਲ ਕੀਤੀ ਜਾਵੇ ਉਹ ਵੀ ਐਕਸਟਰੀਮ ਆ।
ਅਹ ਜੈ ਮੇਰਾ ਸਵਾਲ, ਅਹ ਜਦੋਂ ਆਪਾਂ ਐਕਸ਼ਨ ਪਲਾਨ ਕਰਦੇ ਹਾਂ ਨਾ, ਨੇਚਰਲੀ ਗੱਲ ਹੈ, ਐਕਸ਼ਨ ਮਾਸਟਰ ਵੀ ਆਉਂਦੇ ਨੇ, ਕਦੇ ਇਦਾਂ ਵੀ ਹੋਇਆ ਮਤਲਬ ਵੀ ਐਕਸ਼ਨ ਡਾਇਰੈਕਟਰ ਨੇ ਕੋਈ ਚੀਜ਼ ਸਮਝਾਈ ਹੈ, ਤੁਸੀਂ ਕਿਹਾ ਵੀ ਨਹੀਂ ਯਾਰ, ਇਹ ਜਿਹੜਾ ਐਕਸ਼ਨ ਹੈਗਾ ਕਿਸੇ ਫਿਲਮ ਨਾਲ ਕੋਰਿਲੇਟ ਕਰਦਾ, ਉਹਨੂੰ ਆਪਾਂ ਚੇਂਜ ਕਰੀਏ ਆਪਾਂ?
ਜੀ ਸਰ। ਹਾਂਜੀ। ਅਹ ਭਾਜੀ ਬੇਸਿਕਲੀ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ ਨਾ, ਟੀਮ ਵਰਕ ਹੁੰਦਾ, ਤੇ ਜਦੋਂ ਕਿਸੇ ਬੰਦੇ ਦਾ ਕੋਈ ਵੀ ਆਈਡੀਆ ਹੁੰਦਾ, ਕਿਉਂਕਿ ਇਹ ਦੁਨੀਆ ਬੜੀ ਛੋਟੀ ਆ ਤੇ ਜਿਹੜੇ ਆਈਡੀਆਜ਼ ਨੇ ਉਹ ਬਹੁਤ ਘੱਟ ਨੇ। ਸੋ ਜੇ ਕਿਸੇ ਨਾਲ ਜੇ ਉਹ ਟੀਮ ਨੂੰ ਹੀ ਨਹੀਂ ਪਤਾ ਕਿ ਤੁਹਾਡਾ ਆਈ- ਕਿਤੇ ਐਕਸ਼ਨ ਮੈਚ ਕਰ ਰਿਹਾ, ਉਹਦਾ ਫਿਰ ਕਿਸੇ ਦਾ ਕਸੂਰ ਨਹੀਂ। ਬਟ ਕਈ ਵਾਰੀ ਕੋਈ ਆਈਡੀਆ ਕਿਤੇ ਨਾ ਕਿਤੇ ਤੁਹਾਡੇ ਦਿਮਾਗ 'ਚ, ਸਬਕੌਂਸ਼ੀਅਸ ਮਾਈਂਡ 'ਚ ਬੈਠਾ ਜ਼ਰੂਰ ਹੁੰਦਾ। ਸੋ ਜਦੋਂ ਤੁਸੀਂ ਕੋਈ ਕੰਮ ਕਰਦੇ ਹੋ ਨਾ, ਉਹ ਚੀਜ਼ ਦਿਖ ਜਾਂਦੀ ਆ ਤੁਹਾਡੇ ਕੰਮ ਦੇ ਵਿੱਚ ਕਿਤੇ ਨਾ ਕਿਤੇ, ਬਟ ਉਹ ਮੇਕ ਸ਼ੋਰ ਕਰੋ ਕਿ ਉਹਦੇ 'ਚ ਤੁਹਾਡਾ ਸਟਾਈਲ ਜ਼ਰੂਰ ਹੋਵੇ। ਸੋ ਕਈ ਵਾਰੀ ਪੰਮਾ ਭਾਜੀ ਨੇ ਐਕਸ਼ਨ ਕੀਤਾ ਐਂਡ ਉਹ ਉਹਨਾਂ ਕੋਲ ਰੈਫਰੈਂਸਿਸ ਹੁੰਦੇ ਨੇ, ਕਿਉਂਕਿ ਜਦੋਂ ਤੁਸੀਂ ਚੀਜ਼ ਕਰਨੀ ਆ, ਉਹ ਹਮੇਸ਼ਾ ਜਦੋਂ ਐਕਟਰ ਨੂੰ ਜਾਂ ਡਾਇਰੈਕਟਰ ਨੂੰ ਜੋ ਤੁਹਾਡਾ ਵਿਜ਼ਨ ਆ, ਕਈ ਵਾਰੀ ਤੁਸੀਂ ਵਰਡਸ ਦੇ ਵਿੱਚ ਐਕਸਪਲੇਨ ਨਹੀਂ ਕਰ ਪਾਉਂਦੇ, ਤਾਂ ਤੁਸੀਂ ਉਹਦੀ ਇੱਕ ਵੀਡੀਓ ਬਣਾ ਕੇ ਲੈ ਕੇ ਆਉਂਦੇ ਹੋ ਕਿ ਮੈਂ ਇਦਾਂ ਸੋਚਦੇ, ਫਿਰ ਉਹਦੇ 'ਚ ਅਸੀਂ ਆਪਣਾ ਰੰਗ ਪਾ ਸਕਦੇ ਹਾਂ। ਸੋ ਇਦਾਂ ਬਹੁਤ ਵਾਰੀ ਹੁੰਦਾ, ਪੰਮਾ ਭਾਜੀ ਕੋਈ ਇਦਾਂ ਚੀਜ਼ ਕਹਿੰਦੇ ਆ ਕਿ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਦੇ ਹਾਂ, ਤੇ ਮੈਂ ਕਹਿੰਦਾ ਭਾਜੀ ਆਪਾਂ ਇਦਾਂ ਵੀ ਕਰ ਸਕਦੇ ਹਾਂ। ਫੋਰ ਐਗਜ਼ਾਮਪਲ, ਜਿੱਦਾਂ ਮੈਡਲ 'ਚ ਸਾਡਾ ਘੋੜੇ ਵਾਲਾ ਸੀਨ ਸੀ, ਉਹ ਹੋਲੀ ਸੋਲੀ ਮਨੀਸ਼ ਸਰ ਦਾ ਆਈਡੀਆ ਸੀ। ਇਸ ਫਿਲਮ ਦੇ ਵਿੱਚ ਅ, ਜਦੋਂ ਤੁਸੀਂ ਇਹਦਾ ਐਕਸ਼ਨ ਦੇਖਦੇ ਹੋ ਤਾਂ ਉਹ ਜਿਹੜੀ ਕ੍ਰੇਨ ਆਉਂਦੀ ਆ ਅੱਗੇ, ਉਹ ਹੋਲੀ ਸੋਲੀ, ਟ੍ਰੇਲਰ 'ਚ ਵੀ ਦੇਖਦੇ ਹੋ ਤੁਸੀਂ, ਉਹ ਹੋਲੀ ਸੋਲੀ ਮਨੀਸ਼ ਸਰ ਦਾ ਹੀ ਆਈਡੀਆ ਸੀ। ਐਂਡ ਉਹ ਜਿਹੜਾ ਅ, ਬਿਲਕੁਲ ਬੰਦਾ ਇੱਦਾਂ ਉੱਪਰ ਜਾਂਦਾ, ਜਿਹੜਾ ਐਂਡ ਦੇ ਵਿੱਚ ਜਿੱਥੇ ਟ੍ਰੇਲਰ ਖਤਮ ਹੁੰਦਾ, ਉਹ ਸਾਰਾ ਮੈਂ ਸੋਚਿਆ ਸੀ ਕਿ ਐਂ ਬੰਦਾ ਇੱਦਾਂ ਉੱਤੇ ਜਾਵੇ ਤਾਂ ਵਧੀਆ ਲੱਗੂਗਾ। ਸੋ ਇਹ complete team work, it's not ਕਿ ਸਾ-
ਸੱਟ ਤੋਂ ਬਚਾ ਰਿਹਾ ਇਸ ਵਾਰ, ਕਿਉਂਕਿ ਪਿਛਲੀ- ਪਿਛਲੀ ਵਾਰ ਤਾਂ ਘੋੜਾ ਧੋਖਾ ਦੇ ਗਿਆ ਸੀ।
ਨਹੀਂ ਨਹੀਂ, ਘੋੜਾ ਤੇ ਕਦੀ ਨਹੀਂ ਧੋਖਾ ਦਿੰਦਾ, ਪਰ ਹਾਂਜੀ ਸੱਟ ਜਦੋਂ ਐਕਸ਼ਨ ਕਰਦੇ ਹਾਂ ਸੱਟ ਲੱਗਦੀ ਹੈ ਭਾਜੀ, ਤੇ ਉਹ ਉਹ ਤੋਂ ਉਹ ਬਚਾਅ ਨਹੀਂ ਰੱਖਿਆ ਜਾ ਸਕਦਾ। ਇਨਫੈਕਟ ਮੈਨੂੰ ਪਵਨ ਸਰ ਨੇ ਇਸ ਵਾਰੀ ਬਹੁਤ ਵਧੀਆ ਸੁਜੈਸ਼ਨਸ ਦਿੱਤੀਆਂ ਨੇ ਕਿ ਤੂੰ ਐਕਸ਼ਨ ਕਰਦਾ, ਤੇਰੇ ਕੋਲੇ ਪ੍ਰੀਕਾਸ਼ਨਸ ਵਧੀਆ ਹੋਣੀਆਂ ਚਾਹੀਦੀਆਂ। ਸੋ ਪਰ ਹਾਲੇ ਤੁਹਾਨੂੰ ਪਤਾ ਆਪਾਂ ਜਿੱਦਾਂ ਦੇ ਹੈਗੇ ਆ ਕਿ, ਪਰ ਸੱਟ ਲੱਗੀ ਥੋੜ੍ਹੀ ਥੋੜ੍ਹੀ, ਹਲਕੀ ਹਲਕੀ ਲੱਗਣੀ ਵੀ ਜ਼ਰੂਰੀ ਆ, ਕਿਉਂਕਿ ਉਹ ਨਿਸ਼ਾਨੀ ਰਹਿ ਜਾਂਦੀ ਫਿਲਮ ਦੀ।
Thank you.
ਹਾਂਜੀ,
ਪਵਨ ਸਰ, ਤੁਸੀਂ ਬਾਲੀਵੁੱਡ ਦੇ ਰਿਫਾਈਨਡ ਐਕਟਰ ਰਹੇ ਹੋ ਸਰ, ਐਂਡ ਪੰਜਾਬੀ ਐਕਟਰਸ ਦੇ
ਰਹੇ ਹੋ ਨਹੀਂ ਹੈਗੇ ਨੇ।
ਨਹੀਂ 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 ਰਿਫਾਈਨਡ ਐਕਟਰ ਬਾਲੀਵੁੱਡ ਦੇ ਮਤਲਬ ਕਾਫੀ ਹੈ ਸਰ, ਜਦੋਂ ਅਸੀਂ ਛੋਟੇ ਸੀ ਕਾਫੀ ਪੁਰਾਣੀ ਫਿਲਮਾਂ ਆਉਂਦੀਆਂ ਸੀ, ਸੀਰੀਅਲ ਬਹੁਤ ਆਉਂਦੇ ਸੀ ਇਹਨਾਂ ਦੇ।
ਹਾਂਜੀ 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 ਹਾਂਜੀ।
ਸੋ ਅਸੀਂ ਤਾਂ ਗਰੋ ਅਪ ਹੋਏ ਹਾਂ ਦੇਖਦੇ ਤੁਹਾਨੂੰ। ਸੋ ਵੀ ਤੁਸੀਂ ਪੰਜਾਬ 'ਚ ਮੂਵ ਹੋ ਗਏ ਸਰ ਔਰ ਇੱਥੇ ਵਿਲਨ ਦਾ ਰੋਲ ਕਿਰਦਾਰ ਨਿਭਾ ਰਹੇ ਹੋ ਸੀ। How do you find it? Diljit ਨਾਲ ਤੁਸੀਂ ਉੱਨੀ ਸੌ ਚੁਰਾਸੀ ਚ you were a villain and very super strong villain. ਤੁਸੀਂ ਆਪਣੇ ਆਪ ਨੂੰ ਕਿੱਦਾਂ ਜਸਟੀਫਾਈ ਕਰਦੇ ਹੋ, ਕਿੱਦਾਂ ਪ੍ਰੋਜੈਕਟ ਕਰਦੇ ਹੋ ਸਰ?
ਨਹੀਂ, ਮੈਂ ਤਾਂ ਐਕਟਰ ਹਾਂ ਜੀ, ਤੇ ਜੇ ਤੁਸੀਂ ਦਲਜੀਤ ਦੇ ਨਾਲ ਪੰਜਾਬ ਉੱਨੀ ਸੌ ਚੁਰਾਸੀ ਦੀ ਗੱਲ ਕਰ ਰਹੇ ਹੋ, ਤੇ ਉਹ ਸ਼ੂਟਿੰਗ ਖਤਮ ਕਰਦੇ ਹੀ ਪੰਦਰਾਂ ਦਿਨ ਬਾਅਦ ਇਹ ਜਨਮ ਤੁਮਾਰੇ ਲੇਖੇ ਕੀਤੀ ਸੀ।
ਜੀ।
ਪਤਾ ਨਹੀਂ ਤੁਸੀਂ ਵੇਖੀ ਹੈ ਕਿ ਨਹੀਂ।
ਹਾਂਜੀ ਹਾਂਜੀ ਮੈਂ ਦੇਖੀ ਹੈ ਸਰ ਉਹ ਪਿੰਗਲਵਾੜੇ
ਤੇ ਉਹ ਦੇਖੀਏ ਤੇ ਉਹ ਇੱਕਦਮ ਵੱਖਰਾ ਕੈਰੈਕਟਰ, ਵੱਖਰੀ ਕਹਾਣੀ ਸੀ।
ਜੀ।
ਬਾਅਦ ਵਿੱਚ ਫਿਰ ਗੇਲੋ ਵੀ ਕੀਤੀ, ਹੋਰ ਵੱਖਰੀ ਕਹਾਣੀ ਸੀ। ਤੇ ਹੁਣ ਇਹ ਜਿਹੜੀ ਫਿਲਮ ਹੈ, ਹਾਲੀ ਤੱਕ ਮੈਂ ਜਿੰਨਾ ਦੇਖਿਆ, ਐਸਾ ਨਹੀਂ ਮੈਂ ਕਲੇਮ ਕਰ ਸਕਦਾ, ਮੈਂ ਪੰਜਾਬੀ ਫਿਲਮਾਂ ਬਹੁਤ ਦੇਖੀਆਂ, ਜਿਸ ਤਰ੍ਹਾਂ ਨਾਲ ਸਲੀਕ ਲੱਗਦੀ ਹੈ, ਜਿਸ ਤਰ੍ਹਾਂ ਦਾ ਐਕਸ਼ਨ ਹੈ, ਔਰ ਇਹ ਜਿਹੜਾ ਹੈਗਾ ਕਿ ਸਿਰਫ ਐਕਸ਼ਨ ਹੈ, ਸਵਾਲ ਜਿਹੜਾ ਪੁੱਛਿਆ, ਉਹ ਡਾਇਲੌਗਸ ਤੋਂ ਪਤਾ ਚੱਲਦਾ ਹੈ ਕਿ ਭਾਈ ਮੈਂ ਫੈਮਿਲੀ ਵਾਸਤੇ ਲੜ ਰਿਹਾ, ਭਰਾ ਪੱਚੀ ਸਾਲ ਜਿਹੜੀ ਰੱਖੜੀ ਬੰਨਵਾਈ ਹੈ, ਇੰਨਾ ਤਾਂ ਕਰ ਹੀ ਸਕਣਾ ਆਪਣਾ, ਉਹ ਮੈਂ ਆਪਣੀ ਭੈਣ ਵਾਸਤੇ। ਤੇ ਉਸ ਤੋਂ ਪਤਾ ਚੱਲਦਾ ਹੈ ਕਿ ਇੱਕ ਫੈਮਿਲੀ ਦੀ ਸਟੋਰੀ ਹੈ। ਹੈਂ, ਮੇਰੀ ਮਾਂ ਮੈਨੂੰ ਕਹਿੰਦੀ ਹੈ ਬਈ ਲੜੀ ਨਾ, ਤੇ ਉਹ ਇੱਕ ਪਰਿਵਾਰ ਦੀ ਕਹਾਣੀ ਹੈ ਜਿਹੜੀ ਮਜਬੂਰੀ 'ਚ ਕਿਤੇ ਫਸਦੀ ਹੈ ਔਰ ਫਿਰ ਕਿੰਜ how he protects his family and stands for them, ਔਰ ਉਹਨੂੰ ਬੜੀ ਚੰਗੀ ਤਰ੍ਹਾਂ ਫਿਲਮਾਇਆ ਗਿਆ। ਮੈਂ ਤਾਂ ਮੈਂ ਵੀ ਆਪ ਤੁਹਾਡੇ ਨਾਲ ਹੀ ਅੱਜ ਪਹਿਲੀ ਵਾਰ ਟ੍ਰੇਲਰ ਵੇਖਿਆ ਜੇ, ਤੇ ਮੈਂ ਬਹੁਤ ਖੁਸ਼ ਹਾਂ ਕਿ I'm part of this kind of thing. ਔਰ ਇਹੋ ਜਿਹੀ ਫਿਲਮਾਂ ਜੇ ਤੁਸੀਂ ਲੋਕਾਂ ਦੀ ਤੁਹਾਡੀ ਸਪੋਰਟ ਰਹੀ, ਲੋਕਾਂ ਤੱਕ ਤੁਸੀਂ ਇਨਫੋਰਮੇਸ਼ਨ ਪਹੁੰਚਾਓਗੇ, ਇਹ ਚੱਲਣਗੀਆਂ ਤੇ ਹੋਰ ਲੋਕੀ ਫਿਰ ਅੱਗੇ ਵੱਧ ਕੇ ਡਿਫਰੈਂਟ ਤਰ੍ਹਾਂ ਦੀ ਅੱਗੇ ਵੱਧ ਕੇ ਇਹੋ ਜਿਹੀ ਫਿਲਮਾਂ ਬਣਾਉਣਗੇ। ਦੇਖੋ, ਸਲੀਕਨੈਸ ਦੇ ਹਿਸਾਬ ਨਾਲ ਤੁਹਾਨੂੰ ਭਾਵੇਂ ਹੈਦਰਾਬਾਦ ਦੀ ਕੋਈ ਫਿਲਮ ਹੋਵੇ ਤੇ ਭਾਵੇਂ ਬੰਬੇ ਦੀ ਕੋਈ ਫਿਲਮ ਹੋਵੇ ਤੇ ਭਾਵੇਂ ਤਾਮਿਲਨਾਡੂ ਦੀ ਕੋਈ ਹੋਵੇ, ਉਹ ਘੱਟ ਨਹੀਂ ਲੱਗ ਰਹੀ।
Right.
ਬਾਕੀ ਤਾਂ ਕਿੰਨਾ ਅਸੀਂ ਫੜ ਪਾਂਗੇ ਤੁਹਾਨੂੰ ਕਹਾਣੀ ਸੁਣਾਉਂਦੇ ਵਕਤ, ਕਿੰਨਾ ਹੋਲਡ ਕਰ ਸਕਾਂਗੇ, ਉਹ ਤਾਂ ਹੁਣ ਉਹ ਹੀ ਦਿਨ ਦੱਸੇਗਾ, ਪਰ ਕੋਸ਼ਿਸ਼ ਪੂਰੀ ਇਮਾਨਦਾਰੀ ਨਾਲ ਕੀਤੀ ਗਈ ਹੈ ਤੇ ਬਾਕੀ ਰੱਬ ਤੇ ਛੱਡਨੇ ਆ, ਰੱਬ ਸਾਨੂੰ ਚੰਗਾ ਫਲ ਦੇ ਸਾਰੇ।
My last question to Deep. Deep Deep Sehgal. Deep, ਪਹਿਲੇ ਆਮਿਰ ਖਾਨ ਨੇ ਕਿਹਾ ਸੀ ਬਾਲੀਵੁੱਡ ਦੇ ਇੱਕ ਸਟਾਰ ਨੇ ਕਿ ਜਿਹਦੇ ਜਿਹੜੀ ਵੀ ਐਕਟਰੈਸ ਨੇ ਵੀ ਨਾਲ ਅੱਜ ਤੱਕ ਕੰਮ ਕੀਤਾ ਨਾ, ਉਹ ਸੁਪਰਸਟਾਰ ਬਣ ਗਈ।
ਆਹੋ, ਅੱਛਾ, ਵਾਹ ਵਾਹ, ਇਹ ਨਹੀਂ ਪਤਾ ਸੀ ਮੈਨੂੰ।
ਅੱਜ ਅੱਜ ਰੰਧਾਵਾ ਜੀ ਨੇ, ਅੱਜ Jay Randhawa ਨੇ ਕਹਿਤਾ, ਔਰ ਇਹਨਾਂ ਦੀ ਇਹ ਸਹੀ ਵੀ ਹੈ ਗੱਲ because very hard working guy, we been seeing him for ages. ਕਿੱਥੋਂ Start ਹੋ ਕੇ ਐਂਕਰਿੰਗ ਤੋਂ ਐਂਡ you know he ਬੀਨ ਤੋਂ ਉਸ ਤੋਂ ਬਾਅਦ ਇਹਨਾਂ ਨੇ ਤਿੰਨੋਂ ਫਿਲਮਾਂ ਹਿੱਟ ਦਿੱਤੀਆਂ ਆਪਣੀਆਂ
Thank you so much. ਹਾਂ ਯਾਰ, thank.
ਹਾਂਜੀ ਹਾਂਜੀ
ਸਟਾਰਟਿੰਗ ਤੋਂ। ਉਹ ਉਸੇ ਕਰਕੇ ਫਿਲਮਾਂ ਇਹਨਾਂ ਨੂੰ ਇਦਾਂ ਦੀਆਂ ਹੀ ਮਿਲ ਰਹੀਆਂ ਸਾਰੀਆਂ। ਤੇ how how are you finding it actually, ਕਿ ਤੁਹਾਨੂੰ ਇਹਨਾਂ ਨੇ ਕਿਹਾ ਸੀ ਨਾ ਹੁਣੇ ਵੀ ਕਿ ਮੇਰੇ ਨਾਲ ਜਿੰਨੇ ਕੰਮ ਕੀਤੇ, ਚਾਹੇ ਤੁਸੀਂ ਪਿੱਛੇ ਵੀ ਕੀਤੀਆਂ ਫਿਲਮਾਂ, ਬਟ ਸਟਿਲ।
ਹਮ, ਹਾਂਜੀ ਆ ਜੀ, thank you. Thank ਪਹਿਲਾਂ ਤਾਂ thank you ਜੇ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਕੰਪਲੀਮੈਂਟ ਦਿੱਤਾ। ਤੇ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗਿਆ ਟ੍ਰੇਲਰ ਦੇ ਵਿੱਚ ਮੇਰਾ ਕੰਮ?
ਵਧੀਆ ਲੱਗਿਆ? Thank you, thank you so much. So ਬੜਾ ਵਧੀਆ ਫੀਲ ਹੋ ਰਿਹਾ, ਇੰਨੀ ਵਧੀਆ ਅ, ਜਦੋਂ ਅਸੀਂ ਸੀਨੀਅਰ ਆਰਟਿਸਟ ਦੇ ਨਾਲ ਕੰਮ ਕਰਦੇ ਹਾਂ, ਸਕਰੀਨ ਸ਼ੇਅਰ ਕਰਦੇ ਹਾਂ, ਤੇ ਆਪਣੇ ਆਪ ਦੇ ਵਿੱਚ ਹੀ ਇਹ ਬਹੁਤ ਵੱਡਾ ਇੱਕ ਕਹਿ ਲਓ ਕਿ ਮੇਰਾ ਡ੍ਰੀਮ ਪੂਰਾ ਹੋ ਰਿਹਾ। ਸੋ ਮੈਂ ਜ਼ਿਆਦਾ ਕੁਝ ਐਕਸਪ੍ਰੈਸ ਨਹੀਂ ਕਰ ਪਾ ਰਹੀ because ਹੱਲੇ ਵੀ ਮੈਂ ਉਸ ਜ਼ੋਨ 'ਚ ਹੀ ਹਾਂ ਕਿ ਮੈਂ ਹੁਣ ਪਹਿਲੀ ਵਾਰੀ ਇਹ ਟ੍ਰੇਲਰ ਦੇਖਿਆ ਇੱਥੇ ਬੈਠੇ ਬੈਠੇ, ਤੇ ਬਹੁਤ ਹੀ ਵਧੀਆ ਆ। ਇੱਕ ਫੈਮਿਲੀ ਦਾ ਜਿਹੜਾ ਮਾਹੌਲ ਹੁੰਦਾ ਹੈ ਜਾਂ ਫੈਮਿਲੀ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਅਸੀਂ ਉਹਨਾਂ ਚੀਜ਼ਾਂ ਦੇ ਨਾਲ ਡੀਲ ਕਰਦੇ ਹਾਂ, ਪੂਰੇ ਇਮੋਸ਼ਨਸ ਪਾਏ ਨੇ। ਤੇ ਮੈਨੂੰ ਉਮੀਦ ਹੈ ਕਿ ਇੰਨੀ ਸਾਰੀ ਅਸੀਂ ਮਿਹਨਤ ਕੀਤੀ ਹੈ ਸਾਡੀ ਟੀਮ ਨੇ, ਤੇ ਤੁਹਾਨੂੰ ਟ੍ਰੇਲਰ ਤਾਂ ਪਸੰਦ ਆਇਆ ਹੀ ਆਇਆ ਤੇ ਪੂਰੀ ਮੂਵੀ ਵੀ ਪਸੰਦ ਆਊਗੀ ਸਤਾਰਾਂ ਮਈ ਨੂੰ।
So God bless you.
So thank you, thank you so much.
ਇੱਕ ਸਵਾਲ, ਅ, ਇੱਕ ਗੱਲ ਕਹੀ ਗਈ ਹੈ ਕਿ ਜੈ ਦੀ ਸਾਰੀ ਫਿਲਮਾਂ ਹਿੱਟ ਹੋਈਆਂ ਹਾਲੀ ਤੱਕ, ਤੇ ਉਹਦੇ ਦੋ ਚੀਜ਼ਾਂ ਨੂੰ ਇਹਨੇ ਆਪਣੀ ਮਿਹਨਤ ਨਾਲ ਬਹੁਤ ਕੰਮ ਕੀਤਾ ਹੈ, ਇਮਾਨਦਾਰੀ ਨਾਲ, ਪਰ ਆਡੀਅੰਸ ਦਾ ਆਸ਼ੀਰਵਾਦ ਜਿਹੜਾ ਹੈਗਾ ਨਾ ਨਾਲ, ਆਡੀਅੰਸ ਨਾਲ ਹੈਗੇ ਨੇ, ਹਿੱਟ ਉਹੀ ਕਰਵਾਉਂਦੇ ਨੇ। ਉਹ ਆਉਂਦੇ ਨੇ ਤੇ ਉਹ ਆਡੀਅੰਸ ਜਿਹੜੇ ਇਹ ਹੀਰੋ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਕੁਝ ਦਿਸਦਾ ਹੋਏਗਾ। ਜਿਵੇਂ ਮੈਨੂੰ ਸ਼ੂਟਿੰਗ ਤੇ ਆਉਂਦੇ ਹੀ, ਐਸਾ ਨਹੀਂ ਕਿ ਅਸੀਂ ਕੋਈ ਘੰਟੋਂ ਬੈਠ ਕੇ ਗੱਲਾਂ ਕੀਤੀਆਂ, ਅ, ਅਸੀਂ ਤਾਂ ਕੰਮ ਵਿੱਚ ਲੱਗੇ ਹੋਏ ਸੀ, ਪਰ ਜਿੰਨਾ ਵੀ ਮੌਕਾ ਮਿਲਿਆ, his vibes are very good. ਕੁਝ ਗੱਲ ਕਰਦੇ ਹੋਏ ਅੱਛਾ ਹੀ ਆਉਂਦਾ ਹੈ ਤੇ ਮੇਰੇ ਖਿਆਲ ਨਾਲ audience can feel that and I hope they will always support him. ਉਹਨਾਂ ਦਾ ਹੱਥ ਸਿਰ ਤੇ ਰਹੇਗਾ ਤੇ ਕਾਮਯਾਬ ਹੁੰਦੇ ਰਹਾਂਗੇ।
ਥੋੜੀ ਥੋੜੀ ਗੱਲ ਕੈਨੇਡਾ ਤੋਂ ਆਏ ਗੈਸਟ ਨਾਲ ਵੀ ਪਲੀਜ਼।
Thank you so much.
ਹਾਂਜੀ ਹਾਂਜੀ ਹਾਂਜੀ
ਭਾਜੀ, you very close to Hollywood, so you turning out to Punjab. How do you find Punjab craze out there?
Actually ਇੱਥੋਂ ਹਾਂਜੀ, ਐਕਚੁਅਲੀ ਇੱਥੋਂ ਕੈਨੇਡਾ ਮੂਵ ਤੇ ਹੋ ਗਏ, ਪਰ ਰੂਟਸ ਜਿਹੜੀਆਂ ਇੱਥੇ ਆਲਵੇਜ਼ ਕੁਛ ਨਾ ਕੁਛ ਜੁੜਨਾ ਚਾਹੁੰਦੇ ਸੀਗੇ ਪੰਜਾਬ ਨਾਲ ਵਾਪਿਸ, ਕਿ ਉੱਥੇ ਜਾ ਕੇ ਕੀ ਕਰ ਸਕਦੇ ਅਸੀਂ ਆਪਣੀ ਬੋਲੀ ਲਈ, ਆਪਣੇ ਪੰਜਾਬ ਲਈ।
The mic ਕੋਲ ਰੱਖ ਜੀ।
ਸੁਪਨੇ ਅਜੇ ਵੀ ਉੱਥੇ ਪਿੰਡ ਦੇ ਆਉਂਦੇ ਆ, ਗਲੀਆਂ ਦੇ ਆਉਂਦੇ ਆ। ਉਸ ਤੋਂ ਬਾਅਦ ਆਪਣੀ ਟੀਮ ਨਾਲ, ਡੈਬੀ ਨਾਲ, ਜਿੱਦਾਂ ਅਸੀਂ ਪਿਛਲੇ ਕੁਝ ਸਾਲਾਂ ਤੋਂ ਵਧੀਆ ਕੰਟੈਂਟ ਤੇ ਕੰਮ ਕਰਦੇ ਸੀਗੇ ਵੀ ਵਧੀਆ ਮੂਵੀ ਬਣਾਉਣੀ ਆ, ਭੀੜ 'ਚ ਨਹੀਂ ਰਲਣਾ, ਕੁਛ ਡਿਫਰੈਂਟ ਕਰਨਾ। ਫਿਰ ਜਦੋਂ ਦਲਜੀਤ ਵੀਰ, ਮੇਰਾ ਵੱਡਾ ਵੀਰ, ਰਿਸਪੈਕਟਡ, ਉੱਥੇ ਅਸੀਂ ਇਕੱਠੇ ਕੰਮ ਕਰਦੇ ਹਾਂ ਕੰਸਟਰਕਸ਼ਨ 'ਚ ਵੀ, ਡਿਵੈਲਪਮੈਂਟ ਦਾ, ਉਹ ਥਿੰਦ ਜਿੱਦਾਂ ਉਹਦਾ ਹੈਗਾ ਥਿੰਦ ਗਰੁੱਪ ਆ, ਸਾਡਾ ਹੈਗਾ ਜੈਬ ਗਰੁੱਪ, ਗਰੁੱਪ ਆਫ ਕੰਪਨੀਜ਼। ਉਹਨਾਂ ਨੇ ਜਦੋਂ ਸਟੋਰੀ ਦੱਸੀ ਤੇ ਉਸ ਤੋਂ ਬਾਅਦ ਜੈ ਦੀ ਮੂਵੀ ਦੇਖੀ ਮੈਂ ਜਿਹੜੀ ਮੈਡਲ। ਮੋਸਟਲੀ ਮੂਵੀਆਂ ਮੈਂ ਅੱਧਾ ਕੁ ਘੰਟਾ ਦੇਖਦਾ, ਪਰ ਇਹਦੀ ਮੂਵੀ ਮੈਂ ਪੂਰੀ ਦੇਖੀ। ਤੇ ਫਿਰ ਮੈਂ ਦਲਜੀਤ ਵੀਰ ਨੂੰ ਕਿਹਾ, ਮੈਂ ਕਿਹਾ ਵੀ ਯਾਰ ਇਹ ਬੰਦਾ ਜਿਹੜਾ ਨਾ ਵੀ ਡਾਇਰੈਕਸ਼ਨ ਤੇ ਮੂਵੀ ਵੀ ਇਹਦੇ ਨਾਲ ਕੰਮ ਕਰਨਾ। ਫਿਰ ਇੱਦਾਂ ਓਪਰਚੁਨਿਟੀ ਮਿਲੀ ਤੇ ਫਿਰ ਤਾਂ ਅਸੀਂ ਜਿੱਦਾਂ ਪ੍ਰੋਜੈਕਟ ਤੇ ਕੰਮ ਸ਼ੁਰੂ ਕੀਤਾ ਤੇ I feel so Lucky, ਇੰਨੀ ਸੋਹਣੀ ਟੀਮ ਆ, ਜੈ, ਫਿਰ ਪਵਨ ਭਾਜੀ ਆ, ਸਾਰਿਆਂ ਨੇ ਜਿੱਦਾਂ ਬਹੁਤ ਮਿਹਨਤ ਦਾ ਕੰਮ ਕੀਤਾ ਤੇ ਮੈਨੂੰ ਲੱਗਦਾ ਬਹੁਤ ਸੋਹਣਾ ਪ੍ਰੋਡਕਟ ਬਣਿਆ। ਤੇ ਮੈਨੂੰ ਲੱਗਦਾ ਵੀ ਸੁਪਰ ਹਿੱਟ ਹੋਊਗੀ ਮੂਵੀ ਫॉर ਸ਼ੋਰ। ਰਵੀ, ਤੁਸੀਂ ਕੁਝ ਕਹਿਣਾ?
ਹਾਂਜੀ, ਮੈਂ ਇਹੀ ਕਹਿਣਾ ਕਿ ਮੇਰਾ ਵੀ ਇਹ ਡ੍ਰੀਮ ਪੂਰਾ ਹੋਇਆ। ਸਾਡੀ ਪਹਿਲੀ ਫਿਲਮ ਆ ਜੈਬ ਸਟੂਡੀਓਜ਼ ਦੇ ਵਿੱਚ ਔਰ ਇਸ ਤੋਂ ਜ਼ਿਆਦਾ ਸੋਹਣੀ ਮੂਵੀ ਨਹੀਂ ਬਣ ਸਕਦੀ ਸੀ। ਪਹਿਲੀ ਮੂਵੀ ਔਰ ਇਸ ਤਰ੍ਹਾਂ ਦੀ, ਵਾਟ ਅ ਸਟਾਰਟ! ਮੈਨੂੰ ਲੱਗਦਾ ਕਿ ਫਿਲਮ ਤਾਂ ਸੁਪਰ ਡੂਪਰ ਹਿੱਟ ਆ ਤੇ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਸੀ ਕਿ ਇੱਕ ਪਹਿਲਾਂ ਮੈਂ ਇਹ ਕਹੂੰਗੀ ਕਿ ਜਦੋਂ ਜੈ ਔਰ ਮਨੀਸ਼ ਭੱਟ ਜੀ ਨੇ ਸਕਰੀਨ ਦੇ ਉੱਤੇ ਦਿਖਾਣਾ ਆ ਨਾ ਇਕੱਠਿਆਂ ਨੇ, ਉਹਨਾਂ ਨੇ ਮੈਜਿਕ ਹੀ ਕਰਨਾ ਤੇ ਇਸ ਵਾਰੀ ਮੈਜਿਕ ਦਿਖਣ ਆਇਆ ਫੇਰ ਦੁਬਾਰਾ। ਪਹਿਲਾਂ ਵੀ ਬਹੁਤ ਸੋਹਣਾ ਕੀਤਾ, ਪਰ ਇਹ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਆ। ਔਰ ਮੈਨੂੰ ਲੱਗਦਾ ਕਿ, ਮੈਨੂੰ ਨਹੀਂ ਲੱਗਦਾ, ਹੁਣ ਤੇ ਸਾਰਿਆਂ ਨੂੰ ਹੀ ਲੱਗਦਾ, ਟ੍ਰੇਲਰ ਦੇਖ ਲਿਆ ਸਾਰਿਆਂ ਨੇ, ਫਿਲਮ ਤਾਂ ਸੁਪਰ ਡੂਪਰ ਹਿੱਟ ਆ ਔਰ ਸਾਰੇ ਦੇਖਣਗੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇੰਨੀ ਸੋਹਣੀ ਫਿਲਮ ਬਣਾਉਣ ਲਈ ਤੇ thank you.
Amritpal ਭਾਜੀ।
ਤੁਹਾਨੂੰ ਆ ਰਿਹਾ, ਤੁਹਾਨੂੰ ਆ ਰਿਹਾ।
ਅੰਮ੍ਰਿਤ ਭਾਜੀ।
Thank you ਭਾਜੀ, ਬਸ।
Thank you. ਮੈਂ ਕਹਿ ਰਿਹਾ ਸੀ ਮਾਈਕ ਉਹਨਾਂ ਦੇ ਦੇ। ਡੈਵੀ ਭਾਜੀ, ਡੈਵੀ ਭਾਜੀ।
ਹਾਂਜੀ, ਮੈਂ ਸਿਰਫ ਇੰਨਾ ਹੀ ਕਹੂੰਗਾ, ਇੱਥੇ ਇੱਕ ਤਾਂ Devi Singh as a music director ਨਹੀਂ ਹੈ ਤੇ ਐਕਟਰ ਨਹੀਂ ਹੈ, ਤੇ ਇੱਥੇ ਜੈਬ ਸਟੂਡੀਓਜ਼ ਵੱਲੋਂ ਮੈਂ ਹੈਗਾ ਇੱਥੇ ਸ਼ਾਮਲ ਹਾਂ। ਤੇ ਅਸੀਂ ਲੱਕੀ ਹਾਂ ਕਿ ਸਾਨੂੰ ਜਿਹੜਾ ਐਕਟਰ ਹੈ ਸਾਡਾ ਉਹ Jay Randhawa ਹੈ। ਤੇ ਮੈਂ ਕਿਉਂਕਿ ਇੰਡਸਟਰੀ ਦਾ ਪਾਰਟ ਹਾਂ, ਪੈਂਤੀ ਸੈਂਤੀ ਸਾਲ ਤੋਂ ਮੈਂ ਇਸੇ ਲਾਈਨ 'ਚ ਹਾਂ, ਤੇ ਹਰ ਇੱਕ ਪ੍ਰੋਡਿਊਸਰ ਨੂੰ ਇਸ ਤਰ੍ਹਾਂ ਦਾ ਐਕਟਰ ਮਿਲਣਾ ਚਾਹੀਦਾ ਹੈ, ਕਿਉਂਕਿ ਬਾਕੀ ਸਾਰੀ ਟਾਈਮ ਜਿਹੜੀ ਟੀਮ ਹੈਗੀ ਹੈ ਬਿਲਕੁਲ ਫ੍ਰੀ ਹੈ। ਸਾਰਾ ਜਿੰਮਾ ਜਿਹੜਾ ਜਿੰਨਾ ਕੁ ਚੱਕਿਆ ਹੋਇਆ ਉਹ ਇਸ ਬੰਦੇ ਨੇ ਚੱਕਿਆ ਹੋਇਆ ਕ੍ਰੀਏਟਿਵ ਸਾਈਡ ਤੇ ਵੀ ਸਾਰਾ। ਹੁਣ ਵੀ ਇਹਦੇ ਬੈਠੇ ਦੇ ਵੀ ਪਲੈਨਿੰਗ ਇਹ ਚੱਲ ਰਹੀ ਹੋਣੀ ਹੈ ਦਿਮਾਗ 'ਚ ਕਿ ਮੈਂ ਅੱਗੇ ਕੀ ਕਰਨਾ, ਅਗਲੇ ਪੰਦਰਾਂ ਦਿਨ ਦਾ ਮੇਰਾ ਸ਼ਡਿਊਲ ਕੀ ਹੈ। ਸੋ ਮੈਂ ਇੰਨੀ ਕੁ ਰਿਕੁਐਸਟ ਹੈ ਬਾਕੀ ਸਾਰੀ ਇੰਡਸਟਰੀ ਨੂੰ, ਸਾਡੇ ਮੇਰੇ ਦੋਸਤ ਮਿੱਤਰ ਹੀ ਨੇ, ਕਿ ਜਦੋਂ ਅਸੀਂ ਕੋਈ ਵੀ ਪ੍ਰੋਜੈਕਟ ਕਰਦੇ ਹਾਂ ਤਾਂ ਇੰਨੀ ਸ਼ਿੱਦਤ ਨਾਲ ਸਾਨੂੰ ਕਰਨਾ ਚਾਹੀਦਾ। ਸੋ ਮੈਨੂੰ ਨਹੀਂ ਪਤਾ ਕਿ ਰਿਜ਼ਲਟ ਕਿਸ ਤਰ੍ਹਾਂ ਦਾ ਵਧੀਆ ਆਉਣਾ ਸਾਰਾ ਕੁਝ, ਪਰ ਮਿਹਨਤ ਇੱਕ ਹਜ਼ਾਰ ਪਰਸੈਂਟ ਮੈਂ ਅਸੀਂ ਫੁੱਲੀ ਸੈਟਿਸਫਾਈਡ ਹਾਂ ਜੈ ਤੋਂ ਔਰ ਬਾਕੀ ਸਾਰੀ ਟੀਮ ਤੋਂ। ਸੋ ਸਾਡੇ ਬਾਕੀ ਦੇ ਵੀ ਆਰਟਿਸਟਾਂ ਨੂੰ ਸੇਮ ਐਸੇ ਤਰ੍ਹਾਂ ਕੰਮ ਕਰਨਾ ਚਾਹੀਦਾ, ਇਹ ਮੇਰੀ ਬੇਨਤੀ ਹੈ, ਰਿਕੁਐਸਟ ਹੈ। Thank you.
ਮੈਂ ਭੁੱਲ ਗਈ ਦੀਪ, ਦੀਪ ਨੂੰ ਗੁੱਡ ਲੱਕ ਆ ਕਿਉਂਕਿ ਪਹਿਲੀ ਮੂਵੀ ਹੈ ਦੀਪ ਦੀ, ਜਿਸ ਤਰ੍ਹਾਂ ਸਾਡੇ ਪ੍ਰੋਡਕਸ਼ਨ ਹਾਊਸ ਜੈਬ ਸਟੂਡੀਓਜ਼ ਦੀ ਪਹਿਲੀ ਮੂਵੀ ਆ। All the very best dear.
Bye bye.
ਬਸ।
ਤੁਹਾਨੂੰ ਟ੍ਰੇਲਰ ਕਿਵੇਂ ਲੱਗਿਆ?
ਟ੍ਰੇਲਰ ਮੈਨੂੰ ਤਾਂ ਬਹੁਤ ਵਾਰੀ ਬਹੁਤ ਵਧੀਆ ਲੱਗਿਆ ਜੀ, ਮੈਂ ਤਾਂ ਪਹਿਲਾਂ ਵੀ ਦੇਖ ਲਿਆ ਸੀਗਾ। ਖੈਰ, ਟ੍ਰੇਲਰ ਕੀ, ਮੈਂ ਮੂਵੀ ਦੇਖੀ ਹੈ, ਮੈਂ ਤੁਹਾਨੂੰ ਸਹੀ ਦੱਸਾਂ ਤਾਂ ਪਹਿਲੀ ਗੱਲ ਤਾਂ ਇਹ ਮੂਵੀ ਮੈਂ ਚਾਰ ਵਾਰੀ ਦੇਖ ਚੁੱਕਿਆ ਤੇ ਹਰ ਵਾਰੀ ਐਂ ਹੁੰਦਾ ਕਿ ਐਕਸ਼ਨ ਲਈ ਨਾ ਮੈਨੂੰ ਐਂ ਹੁੰਦਾ ਯਾਰ ਅਗਲਾ ਐਕਸ਼ਨ ਆਵੇ, ਐਕਸ਼ਨ ਆਵੇ, ਮੈਂ ਹੋਰ ਐਕਸ਼ਨ ਦੇਖਣਾ ਇਹਦਾ। ਇੰਨੀ ਜ਼ਿਆਦਾ ਵਧੀਆ ਲੱਗੀ ਹੈ ਮੂਵੀ ਮੈਨੂੰ ਤੇ ਸਭ ਨੂੰ ਬਸ ਫੱਟੇ ਚੱਕ ਦਾਂਗੇ ਆਪਾਂ ਸਤਾਰਾਂ ਮਈ ਨੂੰ ਸਾਰੇ ਥੀਏਟਰਾਂ 'ਚ। ਰੱਬ ਰਾਖਾ ਜੀ।
ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਦਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਹਾਂਜੀ ਹਾਂਜੀ।